ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਸੁਖਮਨ ਚੀਮਾ। ਵੱਡੀ ਖਬਰ ਆ ਰਹੀ ਹੈ ਕਿ ਮੁਅੱਤਲ DIG ਹਰਚਰਨ ਸਿੰਘ ਭੁੱਲਰ ਨੂੰ ਹਾਈ ਕੋਰਟ ਤੋਂ ਵੱਡਾ ਝਟਕਾ ਲੱਗ ਚੁੱਕਿਆ। ਹਾਈ ਕੋਰਟ ਦੇ ਵਿੱਚ ਜ਼ਮਾਨਤ ਪਟੀਸ਼ਨ ਜਿਹੜੀ ਦਾਇਰ ਕੀਤੀ ਸੀ ਹਰਚਰਨ ਸਿੰਘ ਭੁੱਲਰ ਮੁਅੱਤਲ DIG ਨੇ, ਅੱਜ ਉਹ ਪਟੀਸ਼ਨ ਖਾਰਜ ਕਰ ਦਿੱਤੀ ਗਈ। ਆਪਣੀ ਭ੍ਰਿਸ਼ਟਾਚਾਰ ਦੇ ਗੰਭੀਰ ਇਲਜ਼ਾਮਾਂ ਦਾ ਸਾਹਮਣਾ ਕਰ ਰਹੇ ਨੇ ਮੁਅੱਤਲ DIG ਹਰਚਰਨ ਸਿੰਘ ਭੁੱਲਰ। ਜਦੋਂ ਰੋਪੜ ਰੇਂਜ ਦੇ DIG ਹੁੰਦੇ ਨੇ ਪੰਜਾਬ ਪੁਲਿਸ ਦੇ, ਤੇ ਉਸ ਵਕਤ ਇੱਕ ਆਕਾਸ਼ ਬੱਤਾ ਨਾਂ ਦਾ ਸਕ੍ਰੈਪ ਡੀਲਰ ਹੁੰਦਾ ਮੰਡੀ ਗੋਬਿੰਦਗੜ੍ਹ ਦਾ, ਉਸ ਤੋਂ ਰਿਸ਼ਵਤ ਮੰਗੀ ਜਾਂਦੀ ਆ। ਰਿਸ਼ਵਤ ਲੈਂਦਿਆਂ ਰੈੱਡ ਹੈਂਡਡ ਜਿਹੜਾ ਸੀਬੀਆਈ ਨੇ ਹਰਚਰਨ ਸਿੰਘ ਭੁੱਲਰ ਨੂੰ ਗ੍ਰਿਫਤਾਰ ਕੀਤਾ ਸੀ। ਅਕਤੂਬਰ 2025 ਦੇ ਵਿੱਚ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਜੋ ਉਸ ਵਕਤ ਦੇ ਰੋਪੜ ਰੇਂਜ ਦੇ DIG ਹਰਚਰਨ ਸਿੰਘ ਭੁੱਲਰ ਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਉਸ ਤੋਂ ਫਿਰ ਬਾਅਦ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਵੀ ਜਿਹੜਾ ਮਾਮਲਾ ਦਰਜ ਕੀਤਾ ਜਾਂਦਾ। ਹਾਲਾਂਕਿ ਉਸ ਮਾਮਲੇ ਦੇ ਵਿੱਚ ਜਦੋਂ ਸੀਬੀਆਈ ਜਿਹੜਾ ਲਿਮਟਿਡ ਸਮੇਂ ਦੇ ਵਿੱਚ, ਨਿਯਮਤ ਸਮੇਂ ਦੇ ਵਿੱਚ ਚਲਾਨ ਨਹੀਂ ਪੇਸ਼ ਕਰ ਪਾਉਂਦੀ ਤੇ ਉਸ ਤੋਂ ਬਾਅਦ ਫਿਰ ਮੁਅੱਤਲ DIG ਹਰਚਰਨ ਸਿੰਘ ਭੁੱਲਰ ਨੂੰ ਜ਼ਮਾਨਤ ਮਿਲ ਜਾਂਦੀ ਆ, ਪਰ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਇਸ ਵਕਤ ਗੰਭੀਰ ਇਲਜ਼ਾਮਾਂ ਦਾ ਸਾਹਮਣਾ ਕਰ ਰਹੇ ਨੇ ਮੁਅੱਤਲ DIG ਹਰਚਰਨ ਸਿੰਘ ਭੁੱਲਰ। ਉਹਨਾਂ ਨੂੰ ਅੱਜ ਜਿਹੜੀ ਜ਼ਮਾਨਤ ਅਰਜ਼ੀ ਹਾਈ ਕੋਰਟ ਦੇ ਵਿੱਚ ਲਗਾਈ ਸੀ, ਹਾਈ ਕੋਰਟ ਨੇ ਦੋਵਾਂ ਤਰ੍ਹਾਂ ਦੇ ਵਕੀਲਾਂ ਦੀਆਂ ਦਲੀਲਾਂ ਸੁਣੀਆਂ ਤੇ ਉਸ ਤੋਂ ਬਾਅਦ ਮੁਅੱਤਲ DIG ਹਰਚਰਨ ਸਿੰਘ ਭੁੱਲਰ ਦੀ ਜ਼ਮਾਨਤ ਪਟੀਸ਼ਨ ਖਾਰਜ ਕਰ ਦਿੱਤੀ ਹੈ। ਤੇ ਉਸ ਤੋਂ ਬਾਅਦ ਜਦੋਂ DIG ਹਰਚਰਨ ਸਿੰਘ ਭੁੱਲਰ ਨੂੰ ਗ੍ਰਿਫਤਾਰ ਕੀਤਾ ਜਾਂਦਾ, ਭੁੱਲਰ ਦੇ ਟਿਕਾਣਿਆਂ ਦੇ ਉੱਪਰ ਸੀਬੀਆਈ ਛਾਪੇ ਮਾਰਦੀ ਹੈ ਤੇ ਉੱਥੋਂ ਲਗਭਗ 7.5 ਕਰੋੜ ਰੁਪਏ ਨਕਦੀ, ਉਸ ਤੋਂ ਬਾਅਦ 2.5 ਕਿਲੋ ਸੋਨੇ ਦੇ ਗਹਿਣੇ, ਕਈ ਮਹਿੰਗੀਆਂ ਘੜੀਆਂ ਤੇ ਦੋ ਲਗਜ਼ਰੀ ਗੱਡੀਆਂ ਨੇ ਜਿਹੜੀਆਂ ਉਹ ਬਰਾਮਦ ਕਰ ਲਈਆਂ ਜਾਂਦੀਆਂ ਨੇ, ਜਿਹੜੀਆਂ ਸੀਬੀਆਈ ਦੇ ਵੱਲੋਂ ਜ਼ਬਤ ਕਰ ਲਈਆਂ ਜਾਂਦੀਆਂ ਨੇ। ਤੇ ਅੱਜ ਵੱਡੀ ਖਬਰ ਆ ਕਿ ਮੁਅੱਤਲ DIG ਹਰਚਰਨ ਸਿੰਘ ਭੁੱਲਰ ਨੂੰ ਵੱਡਾ ਝਟਕਾ ਲੱਗਿਆ, ਕਿਸੇ ਵੀ ਤਰੀਕੇ ਦੀ ਰਾਹਤ ਨਹੀਂ ਮਿਲੀ ਹੈ। ਇਸ ਤੋਂ ਪਹਿਲਾਂ ਜਿਹੜਾ ਸੀਬੀਆਈ ਕੋਰਟ ਦੇ ਵੱਲੋਂ ਝਟਕਾ ਦਿੱਤਾ ਗਿਆ ਸੀ, ਮੁਅੱਤਲ DIG ਭੁੱਲਰ ਦੀ ਜ਼ਮਾਨਤ ਅਰਜੀ ਖਾਰਜ ਕਰ ਦਿੱਤੀ ਸੀ ਤੇ ਅੱਜ Punjab and Haryana high court ਨੇ ਵੀ ਖਾਰਜ ਕਰ ਦਿੱਤੀ ਹੈ।
ਜਿਹੜੀ 19 ਨੰਬਰ ਸਭ ਤੋਂ ਪਹਿਲੀ FIR ਹੈ, ਉਸ ਦੇ ਵਿੱਚ bail application, regular bail application ਸੀ, ਜਿਹੜੀ ਕਿ ਕੋਰਟ ਨੇ ਡਿਟੇਲ ਸੁਣਵਾਈ ਤੋਂ ਬਾਅਦ ਅੱਜ ਉਹ ਡਿਸਮਿਸ ਕੀਤੀ ਸੀ।
ਜੀ, ਤੇ ਅੱਜ ਇਸ ਮਾਮਲੇ ਦੇ ਵਿੱਚ ਕਿਸ ਤਰ੍ਹਾਂ ਦੇ ਪੱਖ ਤੁਹਾਡੇ ਵੱਲੋਂ ਰੱਖੇ ਗਏ ਤੇ ਸੀਬੀਆਈ ਕੋਰਟ ਦਾ ਕਿਸ ਤਰ੍ਹਾਂ ਦਾ ਰਵੱਈਆ ਰਿਹਾ ਹੈ?
ਦੇਖੋ, ਸੀਬੀਆਈ ਨੇ ਆਪਣੇ ਜੋ ਡਿਟੇਲ ਇਨਵੈਸਟੀਗੇਸ਼ਨ ਚਲਾਨ ਦੇ ਵਿੱਚ ਆਈ ਹੈ, ਉਹ ਸਾਰੀ ਇਨਵੈਸਟੀਗੇਸ਼ਨ ਨੂੰ ਜੱਜ ਸਾਹਿਬ ਦੇ ਮੂਹਰੇ ਰੱਖਿਆ ਗਿਆ ਵੀ ਅਸੀਂ ਆਹ ਫੈਕਟਸ ਲੈ ਕੇ ਆਏ ਹਾਂ। ਔਰ ਉਸ ਤੋਂ ਬਾਅਦ ਸੈਕੰਡਲੀ ਸਾਡਾ ਸਿਰਫ ਕਹਿਣਾ ਇਹ ਸੀ, ਸੀਬੀਆਈ ਨੇ ਤਾਂ ਜੋ ਆਨਸਰ ਦੇਣਾ ਸੀ ਦਿੱਤਾ ਕੋਰਟ ਨੂੰ, ਸਾਡਾ ਕਹਿਣਾ ਇਹ ਸੀ ਵੀ ਜੇ ਅਗਰ DIG ਸਾਹਿਬ ਬਾਹਰ ਆਉਂਦੇ ਨੇ ਜਾਂ ਇਹਨਾਂ ਦੀ ਉਹ ਕੇਸ ਦੇ ਫੈਕਟਸ ਨੂੰ ਔਰ ਐਵੀਡੈਂਸ ਨੂੰ ਮੈਨੀਪੂਲੇਟ ਕਰ ਸਕਦੇ ਨੇ, ਜਿਹਦੇ ਨਾਲ ਕੇਸ ਦੇ ਉੱਤੇ ਬੜਾ ਬੁਰਾ ਅਸਰ ਪੈਣਾ ਹੈ। ਤੇ ਇਹਨਾਂ ਸਾਰੀ ਚੀਜ਼ਾਂ ਨੂੰ ਧਿਆਨ ਵਿੱਚ ਰੱਖਦੇ ਹੀ ਅੱਜ ਵਾਲਾ ਆਰਡਰ ਸਾਡੀ ਫੇਵਰ 'ਚ ਕੀਤਾ ਗਿਆ।
ਜੀ, ਦੂਜੇ ਪਾਸੇ ਜਿਸ ਤਰ੍ਹਾਂ ਪਹਿਲਾਂ DIG ਭੁੱਲਰ ਦੇ ਵਕੀਲਾਂ ਦੇ ਵੱਲੋਂ ਇਹ ਵੀ ਦਲੀਲਾਂ ਦਿੱਤੀਆਂ ਗਈਆਂ ਸੀ ਕਿ ਸੀਬੀਆਈ ਇੰਟਰਫੇਅਰ ਨਹੀਂ ਕਰ ਸਕਦੀ ਸੀ ਪੰਜਾਬ ਦੇ ਵਿੱਚ, ਇਸ ਤਰ੍ਹਾਂ ਦੇ ਪੱਖ ਵੀ ਰੱਖੇ ਗਏ ਸੀ।
ਹਾਂਜੀ, ਉਹ ਇੱਕ ਸਪੈਸ਼ਲ ਪੁਲਿਸ ਐਕਟ ਦੇ ਅਕੋਰਡਿੰਗ ਉਹਨਾਂ ਵੱਲੋਂ ਕਿਹਾ ਗਿਆ, ਪਰ ਉਹ ਗੱਲਾਂ ਨੂੰ ਇਹਨਾਂ ਦਾ ਪਹਿਲਾਂ ਹੀ ਕੋਰਟ ਨੇ, ਸਾਡੇ ਮਾਨਯੋਗ ਚੀਫ ਜਸਟਿਸ ਸਾਹਿਬ ਨੇ ਸੁਣਵਾਈ ਤੋਂ ਉਹਨਾਂ ਦੀ ਗੱਲਾਂ ਤੋਂ ਮਨਾ ਕਰ ਦਿੱਤਾ ਸੀ ਵੀ ਸੀਬੀਆਈ ਨੂੰ ਫੁੱਲ ਰਾਈਟ ਹੈ ਵੀ ਐਫਆਈਆਰ ਰਜਿਸਟਰ ਕਰਨ ਦਾ, ਕਿਉਂਕਿ ਐਫਆਈਆਰ ਚੰਡੀਗੜ੍ਹ ਦੇ ਵਿੱਚ ਰਜਿਸਟਰ ਕੀਤੀ ਗਈ ਹੈ ਤੇ ਚੰਡੀਗੜ੍ਹ ਦੇ ਵਿੱਚ ਹੀ ਜੋ ਅਕਰੈਂਸ ਹੋਈ ਹੈ, ਉਹ ਮੀਡੀਏਟਰ ਹੈ ਜਿਹੜਾ ਬੰਦਾ ਕ੍ਰਿਸ਼ਾਨੂ, ਉਹਦੇ ਥਰੂ ਜੋ ਵੀ ਅਕਰੈਂਸ ਹੋਈ ਹੈ ਉਹ ਚੰਡੀਗੜ੍ਹ ਦੇ ਵਿੱਚ ਹੋਈ ਹੈ, ਸੋ ਰਾਈਟ ਐਫਆਈਆਰ ਦਰਜ ਕੀਤੀ ਗਈ।
ਸਲਾਣਾ ਸਾਹਿਬ, ਕੀ ਰਾਹ ਬਚਿਆ ਹੁਣ ਮੁਅੱਤਲ DIG ਕੋਲ?
ਸਰ, ਹੁਣ ਉਹਨਾਂ ਦੇ ਕੋਲ ਐਸਐਲਪੀ ਦੇ ਵਿੱਚ ਜਾਣ ਦਾ, ਸੁਪਰੀਮ ਕੋਰਟ ਇਸ ਆਰਡਰ ਦੇ ਅਗੇਂਸਟ ਜਾਣ ਦਾ ਹੀ ਰਸਤਾ ਬਚਿਆ, ਹੋਰ ਇਸ ਤੋਂ ਬਿਨਾਂ ਉਹਨਾਂ ਕੋਲ ਕੋਈ ਰਸਤਾ ਨਹੀਂ। ਜਿਹੜੀ 19 ਨੰਬਰ ਸਭ ਤੋਂ ਪਹਿਲੀ ਐਫਆਈਆਰ ਹੈ, ਉਸ ਦੇ ਵਿੱਚ ਬੇਲ ਐਪਲੀਕੇਸ਼ਨ ਰੈਗੂਲਰ।